ਦਿਮਾਗ ਉਸੇ ਪਾਸੇ ਹੀ ਲੱਗਾ ਰਵੇ ਸੁਰਤ ਦੇ ਵਿੱਚ। ਸੁਰਤ ਵਿੱਚ ਤੇ ਯਾਰ ਪਿਆਰ ਘੁੰਮਣਾ ਚਾਹੀਦਾ ਹੈ। ਪਰਮਾਤਮਾ, ਉਹਦਾ ਸਿਸਟਮ, ਕੁਦਰਤ ਦਾ ਨਿਯਮ, ਉਹ ਘੁੰਮਣੇ ਚਾਹੀਦਾ। ਜੀ ਕਹਿੰਦੇ ਹਨ, ਇਹ ਸ਼ਬਦ ਦੀ ਵਿਆਖਿਆ ਕਰਦੇ, ਮਨ ਮਾਇਆ ਮੈਂ ਫਦ ਰਹਿਓ, ਬਿਸਰਿਓ ਗੋਬਿੰਦ ਨਾਮ। ਕਹੋ ਨਾਨਕ ਬਿਨ ਹਰ ਭਜਨ, ਜੀਵਨ ਕੌਨੇ ਕਾਮ। ਮਨ ਮਾਇਆ ਮੈਂ ਫਦ ਰਹਿਓ, ਬਿਸਰਿਓ ਗੋਬਿੰਦ ਨਾਮ। ਕਹੋ ਨਾਨਕ ਬਿਨ ਹਰ ਭਜਨ, ਜੀਵਨ ਕੌਨੇ ਕਾਮ। ਮਨ ਮਾਇਆ ਵਿੱਚ ਫਸ ਗਿਆ, ਫਦ, ਫਸ, ਬਿਸਰਿਓ ਗੋਬਿੰਦ ਨਾਮ। ਹਰ ਵੇਲੇ ਮਨ ਮਾਇਆ ਦੇ ਵਿੱਚ ਹੀ ਫਸਿਆ ਰਹਿੰਦਾ, ਫਸਿਆ ਰਹਿੰਦਾ। ਕਿਸੇ ਚੀਜ਼ ਵਿੱਚ ਫਸ ਗਿਆ, ਜਿਵੇਂ ਜਾਲ 'ਚ ਫਸ ਗਿਆ। ਕਿਵੇਂ ਤੜਫਦਾ ਜਾਲ ਵਿੱਚ ਫਸਿਆ ਹੋਇਆ ਪੰਛੀ। ਹੁਣ
ਮਨ ਮਾਇਆ ਮੈਂ ਫਦ ਰਹਿਓ, ਬਿਸਰਿਓ ਗੋਬਿੰਦ ਨਾਮ। ਕਹੋ ਨਾਨਕ ਬਿਨ ਹਰ ਭਜਨ, ਜੀਵਨ ਕੌਨੇ ਕਾਮ। ਬਹੁਤ ਹੀ ਪਿਆਰਾ ਸ਼ਲੋਕ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ। ਇਹ ਸ਼ਲੋਕ ਗੁਰੂ ਗ੍ਰੰਥ ਸਾਹਿਬ ਵਿੱਚ 1428 ਅੰਗ ਉੱਤੇ ਸੁਭਾਇਮਾਨ। ਇਸ ਸ਼ਲੋਕ ਵਿੱਚ ਮਹਾਰਾਜ ਨੇ ਮਨ ਦੇ ਮੋਹ ਮਾਇਆ ਵਰਗੇ ਵਿਕਾਰਾਂ ਵਿੱਚ ਫਸਣ ਬਾਰੇ ਦੱਸਿਆ ਹੈ ਕਿ ਸਾਡਾ ਦਿਮਾਗ ਬਾਹਰੀ ਦੁਨੀਆ ਦੇ ਵਿੱਚ ਕਿਸ ਤਰ੍ਹਾਂ ਫਸਿਆ ਹੋਇਆ ਹੈ ਤੇ ਆਪਾਂ ਇੱਕ ਜਾਲ ਦੇ ਵਿੱਚ ਫਸੇ ਹੋਏ ਪੰਛੀ ਦੀ ਤਰ੍ਹਾਂ ਫਟਫੜਾਉਂਦੇ ਹਾਂ, ਤੜਫਦੇ ਹਾਂ ਜਦੋਂ ਆਪਾਂ ਮੋਹ ਮਾਇਆ ਦੇ ਵਿੱਚ ਫਸ ਜਾਂਦੇ ਹਾਂ। ਮਾਇਆ ਕਿਸੇ ਵੀ ਪ੍ਰਕਾਰ ਦੀ ਹੋ ਸਕਦੀ ਹੈ, ਆਪਣੇ ਬੱਚਿਆਂ ਦੀ, ਆਪਣੇ ਘਰ ਦੀ, ਜਾਂ ਪੈਸੇ ਨੂੰ ਵੀ ਮਾਇਆ ਕਿਹਾ ਜਾ ਸਕਦਾ ਹੈ। ਪਰ ਜੀਵਨ ਇਸ ਤਰ੍ਹਾਂ ਫਸ ਜਾਂਦਾ ਹੈ ਕਿ ਅਸੀਂ ਤੜਫਦੇ ਰਹਿੰਦੇ ਹਾਂ, ਘੁੱਟੇ ਰਹਿੰਦੇ ਹਾਂ। ਸਾਡਾ ਮਾਨਸਿਕ ਸਤਰ ਬੜਾ ਨੀਵਾਂ ਹੋ ਜਾਂਦਾ ਹੈ ਤੇ ਅਸੀਂ ਜੀਵਨ ਜਾਂਚ ਭੁੱਲ ਜਾਂਦੇ ਹਾਂ। ਬਹੁਤ ਹੀ ਸੋਹਣਾ ਸ਼ਲੋਕ ਹੈ। ਮਨ ਮਾਇਆ ਮੈਂ ਫਦ ਰਹਿਓ, ਬਿਸਰਿਓ ਗੋਬਿੰਦ ਨਾਮ। ਮਨ ਸਾਡਾ ਮਾਇਆ ਵਿੱਚ ਫਸ ਜਾਂਦਾ ਹੈ ਤੇ ਅਸੀਂ ਪਰਮਾਤਮਾ ਦੇ ਨਾਮ ਨੂੰ ਭੁੱਲ ਜਾਂਦੇ ਹਾਂ। ਕਹੋ ਨਾਨਕ ਬਿਨ ਹਰ ਭਜਨ, ਜੀਵਨ ਕੌਨੇ ਕਾਮ।
ਮਹਾਰਾਜ ਕਹਿੰਦੇ ਹਨ ਕਿ ਜਦੋਂ ਸਾਡਾ ਮਨ ਮਾਇਆ ਵਿੱਚ ਫਸ ਜਾਂਦਾ ਹੈ, ਫਿਰ ਅਸੀਂ ਇਹ ਚੀਜ਼ਾਂ ਭੁੱਲ ਜਾਂਦੇ ਹਾਂ ਕਿ ਅਸੀਂ ਕਿਸ ਕੰਮ ਲਈ ਆਏ ਹਾਂ। ਕਹੋ ਨਾਨਕ ਬਿਨ ਹਰ ਭਜਨ, ਪਰਮਾਤਮਾ ਦੇ ਨਾਮ ਤੋਂ ਬਿਨਾਂ ਜੀਵਨ ਸਾਡਾ ਕਿਸ ਕੰਮ ਦਾ ਹੈ? ਤੇ ਅਸੀਂ ਆਪਣੇ ਜੀਵਨ ਦੇ ਮੂਲ ਨਾਲੋਂ ਟੁੱਟ ਕੇ ਕਿਸੇ ਪਾਸੇ ਹੋਰ ਜੁੜ ਗਏ ਹਾਂ, ਮੋਹ ਮਾਇਆ ਵਿੱਚ ਫਸ ਚੁੱਕੇ ਹਾਂ। ਠੀਕ ਹੈ, ਲੋੜ ਹੈ ਮਾਇਆ ਦੀ, ਪਰ ਲੋੜ ਦੇ ਹਿਸਾਬ ਨਾਲ ਜੇ ਮਾਇਆ ਨੂੰ ਵਰਤਿਆ ਜਾਵੇ ਤਾਂ ਠੀਕ ਹੈ, ਪਰ ਜੇ ਮਾਇਆ ਨੂੰ ਸੁਰਤ ਵਿੱਚ ਲੈ ਆਂਦਾ ਤਾਂ ਫਿਰ ਸਾਡਾ ਜੀਵਨ ਖਰਾਬ ਹੋ ਜਾਂਦਾ ਹੈ। ਲੋੜ ਮੁਤਾਬਕ ਹਰ ਚੀਜ਼ ਸਹੀ ਹੈ, ਪਰ ਜੇ ਲੋੜ ਤੋਂ ਜ਼ਿਆਦਾ ਕਿਸੇ ਵੀ ਚੀਜ਼ ਦਾ ਪਿੱਛਾ ਕਰਾਂਗੇ ਤਾਂ ਫਿਰ ਜੀਵਨ ਅਸਤ ਵਿਅਸਤ ਹੋ ਜਾਂਦਾ ਹੈ। ਮਾਇਆ ਵਿੱਚੋਂ ਨਿਕਲਣਾ ਇੰਨਾ ਸੌਖਾ ਤਾਂ ਨਹੀਂ ਹੈ, ਪਰ ਅਸੀਂ ਕੁਛ ਨਾ ਕੁਛ ਯਤਨ ਜ਼ਰੂਰ ਕਰ ਸਕਦੇ ਹਾਂ, ਕਿਉਂਕਿ ਅਸੀਂ ਜਿਸ ਤਰ੍ਹਾਂ ਵੀ ਸੋਚਦੇ ਹਾਂ, ਸਾਡਾ ਦਿਮਾਗ ਉਸੇ ਤਰ੍ਹਾਂ ਦੀ ਰਿਐਕਸ਼ਨ ਸਾਡੇ ਮੂਹਰੇ ਪੇਸ਼ ਕਰਦਾ ਹੈ, ਕਿਉਂਕਿ ਜਿੰਨਾ ਅਸੀਂ ਕਿਸੇ ਗੱਲ ਬਾਰੇ ਸੋਚਦੇ ਹਾਂ, ਸਾਡਾ ਦਿਮਾਗ ਉਸ ਵਿੱਚ ਗਹਿਰਾ ਚਲਾ ਜਾਂਦਾ ਹੈ। ਤੇ ਸਾਨੂੰ gurbani ਦੇ ਲੜ ਲੱਗਣਾ ਚਾਹੀਦਾ ਹੈ ਤੇ ਸਾਨੂੰ ਸਮਝ ਪਵੇਗੀ ਜੀਵਨ ਜਾਂਚ ਦੀ, ਤੇ ਜੀਵਨ ਜਾਂਚ ਜਦੋਂ ਸਾਨੂੰ ਮਿਲ ਜਾਵੇਗੀ ਤਾਂ ਜੀਵਨ ਸੌਖਾ ਹੋ ਜਾਏਗਾ। ਜਿੰਨੀਆਂ ਟੈਨਸ਼ਨਾਂ ਅਸੀਂ ਮਾਇਆ ਕਾਰਨ ਚੱਕੀ ਫਿਰਦੇ ਹਾਂ, ਉਹ ਟੈਨਸ਼ਨਾਂ ਸਾਨੂੰ ਖਤਮ ਕਰ ਰਹੀਆਂ ਹਨ। gurbani ਸਾਨੂੰ ਜੀਵਨ ਢੰਗ ਸਿਖਾਉਂਦੀ ਹੈ ਤੇ gurbani ਨਾਲ ਹੀ ਸਾਡਾ ਭਲਾ ਹੋਣਾ ਹੈ। ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਮਨ ਤੇ ਬਹੁਤ ਕੰਮ ਕੀਤਾ ਹੈ ਤੇ ਸਾਨੂੰ ਮਨੋਵਿਗਿਆਨ ਬਾਰੇ ਹੀ ਜ਼ਿਆਦਾ ਦੱਸਿਆ ਹੈ ਕਿ ਮਨ ਤੇ ਕੰਮ ਕਰਕੇ ਅਸੀਂ ਜੀਵਨ ਨੂੰ ਕਿਸ ਤਰ੍ਹਾਂ ਸੁਧਾਰ ਸਕਦੇ ਹਾਂ। ਬਾਕੀ ਆਪਾਂ ਦਿਮਾਗੀ ਪਿੰਗਲੇ ਨਹੀਂ ਬਣਨਾ ਹੈ, ਦਿਮਾਗ ਤੋਂ ਕੰਮ ਲੈਣਾ ਸਿੱਖਣਾ ਪਊ ਸਾਨੂੰ gurbani ਤੋਂ, ਤੇ gurbani ਬਹੁਤ ਵੱਡਾ ਗਿਆਨ ਦਾ ਸਰੋਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।